ਮੇਰਾ ਲੱਕ ਟੁੱਟ ਗਿਆ, ਮੇਰਾ ਬੋਹੜ ਪੱ\ਟਿ\ਆ ਗਿਆ ਮੇਰਾ ਬੋਹੜ। ਹੁਣ ਮੈਂ ਕਿਹਦੀ ਛਾਵੇਂ ਬਹਿਣਾ ਭਾਈ?
ਹੌਸਲਾ ਹੌਸਲਾ ਰੱਖਣਾ,
ਭਾਈ ਮੈਂ ਕਿਹਨੂੰ ਕਹਾਂ? ਮੇਰੇ ਦੁਆ ਦੇ ਦੋਨੇ ਰਸਤੇ ਬੰਦ ਹੋ ਗਏ ਭਾਜੀ, ਦੋਨੇ ਰਸਤੇ ਬੰਦ ਹੋ ਗਏ। ਪਹਿਲਾਂ ਤਾਂ ਮੈਨੂੰ ਇਹ ਸੀ, ਮੈਂ ਕਿਹਾ ਮੇਰੀ ਮਾਂ ਚਲੀ ਗਈ, ਫਿਰ ਮੇਰਾ ਦੁਆ ਦਾ ਇੱਕ ਰਸਤਾ ਬੰਦ ਹੋ ਗਿਆ, ਚਲਾ ਇੱਕ ਹੈਗਾ। ਬਾਪ ਵੀ ਚਲ ਗਿਆ, ਮੇਰੇ ਵਾਸਤੇ ਦੁਆ ਕਿਹਨੇ ਕਰਨੀ? ਜੋ ਮਾਂ-ਬਾਪ ਨੇ ਕਰਨੀ ਉਹ ਮਾਂ-ਬਾਪ ਹੀ ਕਰ ਸਕਦੇ ਆ, ਹੋਰ ਕੋਈ ਨਹੀਂ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਕੁਛ ਵੀ ਨਹੀਂ ਕਰ ਸਕਦਾ ਮਾਂ
ਜਿਨ੍ਹਾਂ ਜਿਨ੍ਹਾਂ ਨੇ ਆਪਣੇ ਇਹਨਾਂ ਗਵਾਏ ਉਹਨਾਂ ਨੂੰ ਪਤਾ ਹੈ ਵੀ ਕੀ ਫੀਲਿੰਗ ਹੁੰਦੀ ਹੈ। ਇਸ ਟਾਈਮ ਮੇਰਾ ਕੀ ਹਾਲ ਹੈ। ਮੇਰਾ ਪਿਓ ਮਿੱਟੀ ਦੇ ਥੱਲੇ ਪਿਆ ਹੈ, ਮੇਰਾ ਪਿਓ ਮਿੱਟੀ ਦੇ ਥੱਲੇ ਪਿਆ ਇਸ ਟਾਈਮ ਤੇ ਮੈਂ ਲਾਚਾਰ ਖੜਾ, ਕੁਝ ਨਹੀਂ ਕਰ ਸਕਦਾ, ਮੈਂ ਹੱਥ ਨਹੀਂ ਜੋੜ ਸਕਦਾ। ਮੈਂ ਰਹਿ ਗਏ ਕਹਿੰਦੇ ਭਾਜੀ ਮਾੜਾ ਹੋਇਆ ਭਾਜੀ, ਕੀ ਕਰੀਏ, ਭਾਣਾ ਮੰਨਣਾ ਪੈਣਾ ਭਾਜੀ, ਭਾਣਾ ਮੰਨਣਾ ਪੈਣਾ।
ਮੰਨਣਾ
ਓਏ ਬਾਪ ਕੀ ਚੀਜ਼ ਹੁੰਦੀ ਆ, ਮਾਂ ਕੀ ਚੀਜ਼ ਹੁੰਦੀ ਆ, ਮੇਰੇ ਤੋਂ ਪੁੱਛ ਕੇ ਦੇਖੋ। ਓਏ ਨਾਲ ਉਹ ਇਕੱਠੀਆਂ ਕਬਰਾਂ ਬਣਾਇਆ ਦੇਖ ਲਓ। ਓਏ ਬਖਵਾ ਹੈ ਕੋਈ? ਉਹ ਇਕੱਠੀਆਂ ਕਬਰਾਂ ਬਣਾਇਆ ਬਾਬਾ ਜੀ ਅਸੀਂ। ਓ ਹੋ ਹੋ, ਅੱਲਾ ਜੋ ਕਰਦਾ ਠੀਕ ਕਰਦਾ, ਪਰ ਸਾਡਾ ਪਰ ਮੈਂ ਨਿੱਕਾ ਹਾਂ ਭਾਜੀ, ਮੈਂ ਸਹਿਣ ਕਰ ਜੋਗਾ ਨਹੀਂ ਭਾਜੀ।
ਖਾਨ ਸਾਹਿਬ, ਪੁੱਤਰ ਹੌਸਲਾ ਰੱਖਣਾ ਪੈਣਾ, ਹੁਣ ਹੌਸਲਾ ਰੱਖਣਾ ਹੀ ਪੈਣਾ ਹੈ।
ਮੇਰੇ ਤੇ ਧੱਕਾ ਬਹੁਤ ਵੱਡਾ, ਧੱਕਾ ਬਹੁਤ ਵੱਡਾ ਲੱਗਾ ਮੈਨੂੰ ਮੇਰੇ ਮਾਪੇ ਦਾ।
ਹਾਂ ਕਰਨੀ ਪੈਣੀ ਹੈ, ਉਹ ਹੋਰ ਕੋਈ ਰਸਤਾ ਵੀ ਹੈ? ਉਹ ਰਸਤਾ ਨਹੀਂ, ਹੌਸਲਾ ਰੱਖਣਾ ਪੈਣਾ,
ਉਹ ਮੇਰੇ ਮਾਪੇ ਕਰਕੇ ਮੈਨੂੰ ਬਟਾਲਾ ਚੰਗਾ ਲੱਗਦਾ ਸੀ, ਮੇਰਾ ਬਟਾਲਾ ਛੁੱਟ ਗਿਆ, ਮੇਰਾ ਬਟਾਲਾ ਛੁੱਟ ਗਿਆ ਭਾਜੀ।
ਹੌਸਲਾ ਰੱਖਣਾ।
ਓਏ ਹੋਏ ਹੋਏ, ਓਏ ਰੱਬਾ, ਓਹੋ ਓਏ ਰੱਬਾ। ਅਰੇ ਇੱਕ ਇੱਕ ਮੜ ਜਾ, ਆ ਜਾਓ ਮੜੇ, ਕੀ ਕੀ ਪਾਇਆ ਜੀ ਇੱਕ ਇੱਕ। ਸਾਡਾ ਬਾਪ ਸ਼ਹਿਨਸ਼ਾਹ ਬਾਪ ਸਾਡਾ, ਸਾਡੀ ਮਾਂ ਸ਼ਹਿਜ਼ਾਦੀ, ਦੋਨੇ ਇਕੱਠੇ ਹੋਣ ਜਾ ਰਹੇ ਅੱਜ। ਅੱਲਾ ਨੇ ਉਹਨਾਂ ਨੂੰ ਇਕੱਠਿਆਂ ਕਰ ਦਿੱਤਾ ਅੱਜ। ਕੱਲੇ ਕੱਲੇ ਰਹਿ ਨਹੀਂ ਸਕੇ, ਕੱਲੇ ਕੱਲੇ ਨਹੀਂ ਰਹਿ ਸਕੇ, ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ। ਇਹ ਹੁੰਦਾ ਸੱਚਾ ਪਿਆਰ, ਇਹਨੂੰ ਕਹਿੰਦੇ ਸੱਚਾ ਪਿਆਰ। ਹੀਰ ਰਾਂਝਾ ਲੈਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ, ਪਰ ਅਸਲੀ ਮੇਰੇ ਮਾਂ ਬਾਪ ਮਾਂ ਬਾਪ ਹੈ ਜਿਨ੍ਹਾਂ ਨੇ ਇਸ਼ਕ, ਇਹ ਹੁੰਦਾ ਇਸ਼ਕ। ਪੰਦਰਾਂ ਦਿਨ ਵੀ ਨਹੀਂ ਕੱਢੇ, ਪੰਦਰਾਂ ਦਿਨ ਨਹੀਂ ਕੱਢੇ ਮੇਰੀ ਮਾਂ ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ, ਮੈਂ ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚੇ ਵਾਲੀ ਫੀਲਿੰਗ ਜਿੱਦਾਂ।
ਜਿੱਦਾਂ ਇੱਕ ਬੱਚੇ ਨੂੰ ਨਲਾਈਦਾ, ਉਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿਹਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ ਬਾਪ ਦਾ ਖਿਆਲ ਰੱਖੋ ਤੁਸੀਂ।
ਹੌਸਲਾ, ਹੌਸਲਾ ਮਨੀ, ਹੌਸਲਾ, ਹੌਸਲਾ, ਹੌਸਲਾ ਰੱਖ।
ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ।
ਹਾਂ ਮੇਰਾ ਪੁੱਤ ਜਿਗਰਾ ਵਾਲਾ।
ਮਲ ਸਾਹਿਬ, ਮਲ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਪਰ ਮੈਂ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ ਵੀ। ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ।
ਬੇਸ਼ੱਕ।
ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆ ਸਾਡਾ, ਜਿਹਨੇ ਸਾਨੂੰ ਜੰਮਿਆ। ਤੁਸੀਂ ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ ਹੈ।
ਮਿੱਟੀ ਪੋਲੀ ਭਾਜੀ।
ਉਹ ਕੀ ਇਹਨਾਂ ਦਾ ਦੱਸਿਆ, ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ। ਆਪਣੀ ਮਾਂ ਨੂੰ ਟਾਈਮ ਦੇ ਦਿਓ, ਆਪਣੇ ਬਾਪ ਨੂੰ ਟਾਈਮ ਦੇ ਦਿਓ, ਦੁਬਾਰਾ ਨਹੀਂ ਮਿਲਦੇ ਕਦੀ ਜ਼ਿੰਦਗੀ 'ਚ। ਸਾਨੂੰ ਪਤਾ ਸੀ ਆਪਣੇ ਬਾਪ ਨੂੰ ਕਿੱਦਾਂ ਦਫਨਾਉਣਾ। ਦੁਬਾਰਾ ਨਹੀਂ ਮਿਲਦੇ ਜ਼ਿੰਦਗੀ 'ਚ ਕਦੀ ਕਦੀ ਵੀ। ਅਣਗਹਿਲੀ ਨਾ ਕਰਿਓ ਮੇਰਾ ਭਰਾ, ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ, ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ ਭਰਾਵਾ। ਅਸੀਂ ਖਾਲੀ ਹੋ ਕੇ ਬਹਿ ਗਏ, ਇਕੱਲੇ ਹੋ ਕੇ ਬਹਿ ਗਏ, ਸਾਨੂੰ ਮਾਫ ਕਰ ਦਿਓ ਜੀ। ਦੁਆ ਕਰੋ, ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ, ਸਾਰੇ ਜਾਣੇ ਸਾਡੇ ਮਾਂ-ਬਾਪ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ, ਮਾਂ-ਬਾਪ ਵਾਸਤੇ ਦੁਆ ਕਰੋ। ਕਦੀ ਵੀ ਮਾਂ-ਬਾਪ ਸ਼ਮਸ਼ਾਨ ਕਦੀ ਵੀ ਮਾਂ-ਬਾਪ ਬਿਰਧ ਆਸ਼ਰਮਾਂ 'ਚ ਨਹੀਂ ਜਾਣੇ ਚਾਹੀਦੇ, ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਿਤੇ ਵੀ। ਬਾਕੀ ਹੁਣ ਸਾਡੇ ਅਸੀਂ ਅੱਬੇ ਨੂੰ ਦਫਨਾਉਣ ਲੱਗੇ ਆ, ਅਸੀਂ ਆਖਰੀ ਆ। ਬਸ ਮਾਫ ਕਰਿਓ ਬੋਲਿਆ ਚੱਲਿਆ, ਪਰ ਆਪਣੇ ਮਾਂ-ਬਾਪ ਦੀ ਕਦਰ ਕਰੋ ਪਲੀਜ਼।
ਥੋੜਾ ਜਿਹਾ
ਤੇ ਮੇਰੀ ਇੱਕ ਗੱਲ ਹੋਰ ਮੇਰਾ ਬਾਈ, ਪਲੀਜ਼ ਮੇਰਾ ਬਾਈ, ਇੱਕ ਮਿੰਟ ਬਾਈ, ਗੱਲ ਸੁਣ ਕੇ ਜੀ, ਇੱਕ ਮਿੰਟ ਜੀ ਭਾਈ, ਇੱਕ ਮਿੰਟ। ਸਿਰਫ ਉਹੀ ਸਲਾਹ ਦੇਵੇ ਜਿਹਨੇ ਕਬਰ ਪੱਟੀ ਆ ਜਾਂ ਇਮਾਮ ਸਾਹਿਬ, ਤੀਸਰੇ ਬੰਦੇ ਦੀ ਸਲਾਹ ਨਾ ਆਵੇ ਪਲੀਜ਼। ਹੱਥ ਜੋੜ ਕੇ ਮਾਫੀ ਆ, ਪਹਿਲਾਂ ਹੀ ਰਿਸਪੈਕਟ ਨਹੀਂ ਕਰਦੇ ਆਪਾਂ ਕਿਸੇ ਦੀ, ਲੇਕਿਨ ਸਾਡਾ ਬਾਪ ਆ, ਸਾਨੂੰ ਪਤਾ ਅਸੀਂ ਕਬਰ 'ਚ ਕਿੱਦਾਂ ਲਾਉਣਾ। ਸਲਾਹ ਨਹੀਂ ਦੇਣੀ ਕਿਸੇ ਦੀ ਪਲੀਜ਼, ਮਿਹਰਬਾਨੀ।